ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸਾਬੂਦਾਨੇ ਦੀ ਟਿੱਕੀ। ਸਾਬੂਦਾਨੇ ਦੀ ਟਿੱਕੀ ਆਲੂ ਦੀ ਜਿਹੜੀ ਟਿੱਕੀ ਸਿੰਪਲ ਟਿੱਕੀ ਹੁੰਦੀ ਹੈ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬਹੁਤ ਕਰੰਚੀ ਤੇ ਕ੍ਰਿਸਪੀ ਬਣਦੀ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਜਿਹੜਾ ਸਾਬੂਦਾਨਾ ਹੈਗਾ, ਅਸੀਂ ਇਹਨੂੰ ਭਿੱਜਣੇ ਪਾ ਦੇਵਾਂਗੇ। ਇੱਥੇ ਆਪਾਂ ਢਾਈ ਸੌ ਗ੍ਰਾਮ ਦੇ ਕਰੀਬ ਸਾਬੂਦਾਨਾ ਲਿਆ ਹੈ ਤੇ ਇਹਨੂੰ ਅਸੀਂ ਪਾਣੀ ਵਿੱਚ ਭਿੱਜਣੇ ਪਾ ਕੇ ਰੱਖ ਦਿੱਤਾ ਹੈ। ਅਸੀਂ ਜ਼ਿਆਦਾ ਪਾਣੀ ਨਹੀਂ ਪਾਣਾ, ਇੰਨਾ ਕੁ ਪਾਣੀ ਪਾਣਾ ਹੈ ਕਿ ਜਿਹੜਾ ਇਹ ਉਹਦੇ ਵਿੱਚ ਡੁੱਬ ਜਾਵੇ, ਠੀਕ ਹੈ। ਤੇ ਅਸੀਂ ਇਹਨੂੰ ਡੇਢ ਦੋ ਘੰਟਿਆਂ ਦੇ ਲਈ ਰੱਖ ਦੇਵਾਂਗੇ ਇੱਕ ਸਾਈਡ ਤੇ। ਡੇਢ ਦੋ ਘੰਟੇ ਬਾਅਦ ਅਸੀਂ ਦੇਖਾਂਗੇ ਜਿਹੜਾ ਸਾਡਾ ਸਾਬੂਦਾਨਾ ਹੈ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਚੁੱਕਾ ਹੈ। ਇਸ ਤਰ੍ਹਾਂ ਦਾ ਜਿਹੜਾ ਸਾਬੂਦਾਨਾ ਹੈਗਾ ਉਹ ਕੱਲਾ ਕੱਲਾ ਖਿਲਿਆ ਖਿਲਿਆ ਹੋਣਾ ਚਾਹੀਦਾ, ਚਿਪਕਿਆ ਨਹੀਂ ਹੋਣਾ ਚਾਹੀਦਾ। ਜੇ ਅਸੀਂ ਜ਼ਿਆਦਾ ਪਾਣੀ ਪਾ ਦੇਵਾਂਗੇ ਤੇ ਉਹ ਜ਼ਿਆਦਾ ਚਿਪਕਿਆ ਜਿਹਾ ਹੋ ਜਾਵੇਗਾ। ਇਸ ਕਰਕੇ ਪਾਣੀ ਇਹਦੇ ਵਿੱਚ ਅਸੀਂ ਪੂਰਾ ਉੱਪਰ ਤੱਕ ਹੀ ਬਰਾਬਰ ਪਾਣਾ ਹੈ, ਜ਼ਿਆਦਾ ਨਹੀਂ ਪਾਣਾ। ਦੂਸਰੀ ਸਾਈਡ ਅਸੀਂ ਚਾਰ ਆਲੂ ਲੈ ਲਵਾਂਗੇ ਉਬਲੇ ਹੋਏ। ਆਲੂਆਂ ਨੂੰ ਅਸੀਂ ਪਹਿਲਾਂ ਤੋਂ ਉਬਾਲ ਕੇ ਰੱਖ ਲਿਆ ਹੈ, ਆਲੂ ਠੰਡੇ ਹੋ ਚੁੱਕੇ ਨੇ। ਆਲੂ ਮੈਸ਼ਰ ਦੇ ਨਾਲ ਜਿਹੜੇ ਆਲੂ ਹੈਗੇ ਅਸੀਂ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਤੇ ਆਲੂ ਜਿਹੜੇ ਆਪਾਂ ਇੱਧਰ ਬਿਲਕੁਲ ਜਿਹੜੇ ਖੁਸ਼ਕ ਜਿਹੇ ਹੁੰਦੇ ਆ, ਟਿੱਕੀ ਵਾਸਤੇ ਸਪੈਸ਼ਲ ਆਲੂ ਹੁੰਦੇ ਆ, ਉਹ ਵਾਲੇ ਆਲੂ ਲਏ ਆ, ਖੁਸ਼ਕ ਆਲੂ। ਤੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜਿਹੜੀ ਆਪਾਂ ਇਹ ਵਾਲੀ ਟਿੱਕੀਆਂ ਬਣਾ ਕੇ ਤਿਆਰ ਕਰਨੀ ਹੈ, ਇਹਦੇ ਵਿੱਚ ਆਪਾਂ ਕੋਈ ਆਟਾ ਵਗੈਰਾ ਕੁਛ ਨਹੀਂ ਪਾਣਾ ਹੈ, ਨਾ ਕੋਰਨਫਲੋਰ ਪਾਣਾ ਹੈ, ਨਾ ਅਸੀਂ ਇਹਦੇ ਵਿੱਚ ਕੋਈ ਅਰਾਰੋਟ ਪਾਣਾ ਹੈ, ਨਾ ਹੀ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਪਾਣਾ ਹੈ। ਸਿਰਫ ਅਸੀਂ ਆਲੂ ਤੇ ਸਾਬੂਦਾਨਾ ਜਿਹੜਾ ਹੈਗਾ ਨਾ, ਇਹ ਤੋਂ ਟਿੱਕੀ ਬਣਾ ਕੇ ਤਿਆਰ ਕਰਨੀ ਹੈ। ਤੇ ਇਹਦੇ ਵਿੱਚ ਅਸੀਂ ਸਾਬੂਦਾਨਾ ਪਾ ਦਿੰਦੇ ਹਾਂ। ਜਿੰਨਾ ਅਸੀਂ ਸਾਬੂਦਾਨਾ ਭਿੱਜਣੇ ਪਾਇਆ ਸੀ, ਅਸੀਂ ਸਾਰਾ ਨਹੀਂ ਪਾਇਆ, ਆਪਾਂ ਥੋੜ੍ਹਾ ਬਚਾ ਲਿਆ ਹੈ। ਤੇ ਇਹਦੇ ਵਿੱਚ ਆਪਾਂ ਸਾਬੂਦਾਨਾ ਪਾ ਦੇਵਾਂਗੇ ਤੇ ਨਾਲ ਅਸੀਂ ਇਹਦੇ ਵਿੱਚ ਦੋ ਕੁ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਇੱਕ ਚਮਚ ਦੇ ਕਰੀਬ ਅਸੀਂ ਇਹਦੇ ਵਿੱਚ ਸੇਂਧਾ ਨਮਕ ਪਾਵਾਂਗੇ। ਅਸੀਂ ਜਿਹੜਾ ਇਹਦੇ ਵਿੱਚ ਨਮਕ ਸੇਂਧਾ ਪਾਇਆ ਹੈ। ਤੇ ਨਮਕ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਹੈ ਮੂੰਗਫਲੀ ਭੁੱਜੀ ਹੋਈ। ਤੇ ਸਾ ਜਿੱਦਾਂ ਸਾਡੇ ਕੋਲ ਕੱਚੀ ਮੂੰਗਫਲੀ ਸੀਗੀ, ਅਸੀਂ ਉਹਨੂੰ ਭੁੰਨ ਲਿਆ ਹੈ। ਭੁੰਨਣ ਤੋਂ ਬਾਅਦ ਅਸੀਂ ਉਹਨੂੰ ਹਲਕਾ ਹਲਕਾ ਨਾ ਕੁੱਟ ਲਿਆ ਹੈ, ਜ਼ਿਆਦਾ ਨਹੀਂ, ਬਿਲਕੁਲ ਹਲਕਾ ਹਲਕਾ। ਤੇ ਇਹ ਸਾਰਾ ਕੁਛ ਪਾਉਣ ਤੋਂ ਬਾਅਦ ਜੇ ਤੁਹਾਡੇ ਕੋਲ ਹਰਾ ਧਨੀਆ ਹੋਵੇ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿੱਦਾਂ ਆਪਾਂ ਆਟਾ ਗੁੰਨ ਕੇ ਤਿਆਰ ਕਰਦੇ ਆ ਨਾ, ਅਸੀਂ ਉੱਦਾਂ ਗੁੰਨ ਕੇ ਇਹਨੂੰ ਤਿਆਰ ਕਰਾਂਗੇ। ਦੇਖਿਓ ਜਿਹੜੀਆਂ ਅਸੀਂ ਇਹਦੀਆਂ ਟਿੱਕੀਆਂ ਬਣਾਉਣੀਆਂ, ਇਹਦੇ ਵਿੱਚ ਆਪਾਂ ਕੋਈ ਕੋਰਨਫਲੋਰ ਵਗੈਰਾ ਕੁਛ ਨਹੀਂ ਪਾਣਾ। ਉਹ ਤੋਂ ਬਗੈਰ ਵੀ ਜਿਹੜੀਆਂ ਟਿੱਕੀਆਂ ਹੈਗੀਆਂ ਬਹੁਤ ਸੋਹਣੀਆਂ ਬਣ ਕੇ ਤਿਆਰ ਹੁੰਦੀਆਂ ਨੇ, ਨਾ ਉਹ ਫਟਦੀਆਂ ਨੇ ਨਾ ਖੁੱਲਦੀਆਂ ਨੇ। ਸਾਬੂਦਾਨੇ ਤੇ ਆਲੂਆਂ ਨੂੰ ਅਸੀਂ ਆਟੇ ਵਾਂਗ ਗੁੰਨ ਕੇ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ ਤੇ ਫਿਰ ਅਸੀਂ ਇਹਦੀਆਂ ਟਿੱਕੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਇੱਧਰ ਅਸੀਂ ਇਹਨੂੰ ਮਲ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਦੇ ਛੋਟੇ ਛੋਟੇ ਪੇੜੇ ਪਹਿਲਾਂ ਗੋਲ ਬਣਾ ਲਵਾਂਗੇ ਤੇ ਫਿਰ ਆਪਾਂ ਇਹਨੂੰ ਟਿੱਕੀ ਦੀ ਸ਼ੇਪ ਦੇਵਾਂਗੇ। ਇਸ ਤਰ੍ਹਾਂ ਜਿੱਦਾਂ ਆਪਾਂ ਆਮ ਟਿੱਕੀਆਂ ਬਣਾਉਂਦੇ ਹਾਂ, ਸੇਮ ਉਸੇ ਤਰ੍ਹਾਂ ਅਸੀਂ ਪਤਲੀਆਂ ਜਾਂ ਮੋਟੀਆਂ ਆਪਣੇ ਹਿਸਾਬ ਨਾਲ ਤੁਸੀਂ ਰੱਖ ਲਿਓ, ਪਰ ਮੀਡੀਅਮ ਜਿਹੀ ਟਿੱਕੀ ਹੀ ਚੰਗੀ ਲੱਗਦੀ ਹੈ। ਜ਼ਿਆਦਾ ਪਤਲੀ ਵੀ ਨਹੀਂ ਚੰਗੀ ਲੱਗਦੀ, ਜ਼ਿਆਦਾ ਮੋਟੀ ਫਿਰ ਅੰਦਰੋਂ ਕੱਚੀ ਰਹਿ ਜਾਂਦੀ ਹੈ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਗੋਲ ਕਰਾਂਗੇ, ਲੱਡੂ ਦੇ ਵਾਂਗ ਬਣਾਵਾਂਗੇ, ਫਿਰ ਅਸੀਂ ਇਹਨੂੰ ਹੌਲੀ ਹੌਲੀ ਥੱਲੇ ਵੱਲ ਨੂੰ ਫਲੈਟ ਕਰਕੇ ਇਹਦੀ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ।
ਦੂਸਰੀ ਸਾਈਡ ਤੇ ਆਪਾਂ ਤੇਲ ਗਰਮ ਰੱਖਿਆ ਹੈ। ਇਹ ਆਪਾਂ ਸਰੋਂ ਦਾ ਤੇਲ ਲਿਆ ਹੈ, ਤੁਸੀਂ ਜਿਹੜੇ ਵੀ ਤੇਲ ਵਿੱਚ ਫਰਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੇਲ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਅਸੀਂ ਪਹਿਲਾਂ ਦੋ ਹੀ ਟਿੱਕੀਆਂ ਪਾਵਾਂਗੇ, ਕਿਉਂਕਿ ਅਸੀਂ ਛੋਟੀ ਕੜਾਈ ਰੱਖੀ ਹੈ। ਦੋ ਦੋ ਕਰਕੇ ਅਸੀਂ ਜਿਹੜੀਆਂ ਟਿੱਕੀਆਂ ਫਰਾਈ ਕਰਾਂਗੇ। ਹਲਕਾ ਜਿਹਾ ਸੇਕ ਲੱਗਣ ਦੇਵਾਂਗੇ। ਜਦੋਂ ਸੇਕ ਲੱਗ ਜਾਏ ਨਾ ਥੋੜ੍ਹੀ ਕੁ ਦੇਰ, ਫਿਰ ਉਸ ਤੋਂ ਬਾਅਦ ਆਪਾਂ ਟਿੱਕੀਆਂ ਦੀ ਸਾਈਡ ਚੇਂਜ ਕਰਾਂਗੇ। ਇੱਕਦਮ ਅਸੀਂ ਕੜਛੀ ਨਹੀਂ ਮਾਰਾਂਗੇ, ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ। ਇੱਦਾਂ ਪੋਲੇ ਪੋਲੇ ਹੱਥਾਂ ਦੇ ਨਾਲ ਅਸੀਂ ਜਿਹੜੀ ਸਾਈਡ ਚੇਂਜ ਕਰ ਦੇਵਾਂਗੇ। ਸਾਬੂਦਾਨੇ ਦੀ ਜਿਹੜੀ ਟਿੱਕੀ ਹੈਗੀ ਨਾ, ਬੱਚੇ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਨਾ ਇੱਕ ਵਾਰ ਮੇਰੇ ਤਰੀਕੇ ਨਾਲ ਇੱਦਾਂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਸਿੰਪਲ ਟਿੱਕੀ ਨਾਲੋਂ ਆਲੂ ਜਿਹੜੀ ਇਹ ਸਾਬੂਦਾਨੇ ਦੀ ਟਿੱਕੀ ਹੈ, ਕਰੰਚੀ ਕ੍ਰਿਸਪੀ ਬਣਦੀ ਹੈ ਤੇ ਬਹੁਤ ਸਵਾਦ ਲੱਗਦੀ ਹੈ। ਤੇ ਇੱਧਰ ਦੇਖੋ, ਟਿੱਕੀ ਦਾ ਸਾਡਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਅਸੀਂ ਇਹਨਾਂ ਨੂੰ ਕੜਾਈ ਵਿੱਚੋਂ ਕੱਢ ਲਵਾਂਗੇ। ਇਸੇ ਤਰ੍ਹਾਂ ਜਿਹੜੀਆਂ ਬਾਕੀ ਦੇ ਟਿੱਕੀਆਂ ਹੈਗੀਆਂ, ਅਸੀਂ ਬਾਰੀ-ਬਾਰੀ ਸਿਰ ਉਹਨਾਂ ਨੂੰ ਫਰਾਈ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਜ਼ਿਆਦਾ ਆਸਾਨ ਹੈ ਬਣਾਉਣੀਆਂ ਟਿੱਕੀਆਂ। ਨਾ ਅਸੀਂ ਇਹਦੇ ਵਿੱਚ ਕੋਈ ਕੋਰਨਫਲੋਰ, ਨਾ ਚੌਲਾਂ ਦਾ ਆਟਾ, ਨਾ ਆਪਾਂ ਕੋਈ ਅਰਾਰੋਟ, ਕੁਛ ਨਹੀਂ ਪਾਉਣਾ ਹੈ। ਸਿਰਫ ਸਾਬੂਦਾਨਾ ਤੇ ਆਲੂ ਤੋਂ ਅਸੀਂ ਇਹ ਟਿੱਕੀਆਂ ਬਣਾ ਕੇ ਤਿਆਰ ਕਰਨੀਆਂ ਨੇ। ਟਿੱਕੀਆਂ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਕਿਸੇ ਵੀ ਚਟਨੀ ਦੇ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਏਗੀ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਤੁਹਾਨੂੰ ਫਿਰ ਕੋਈ ਨਵੀਂ ਵੀਡੀਓ ਦੇ ਨਾਲ।